ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਠੀਕ ਠਾਕ ਹੈ ਜੀ। ਤੇ ਜੀ ਹੁਣ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮੰਮੀ ਹੁਣੀ ਗਏ ਨੇ ਰਾਜਸਥਾਨ ਵਿਆਹ ਵੇਖਣ, ਤੇ ਅਸੀਂ ਘਰ 'ਚ ਸੀਗੇ ਤਿੰਨ ਜੀ। ਤੇ ਜੀ ਸਾਡੇ ਕੋਲ ਹੋ ਗਿਆ ਜੀ ਦੁੱਧ ਬਹੁਤ ਜਮਾ, ਤੇ ਫਿਰ ਸੋਚਿਆ ਵੀ ਸਿਆਲ ਜੇ ਲੰਘ ਗਿਆ ਤੇ ਉਦੋਂ ਖੋਆ ਮਾਰਿਆ ਤੇ ਕੀ ਫਾਇਦਾ। ਸੋ ਜੀ ਅਸੀਂ ਹੁਣ ਅੱਜ ਰੱਖਤੀ ਕੜਾਈ ਤੇ ਮੈਂ ਤੇ ਮਨਜੀਤ ਲੱਗੇ ਆ ਖੋਆ ਬਣਾਉਣ। ਤੇ ਖੋਆ ਜੀ ਵਿਚਾਰੇ ਦੀਪ ਨੂੰ ਵੀ ਸੱਦਣਾ ਪੈਣਾ ਨਾਲ, ਕਿਉਂ ਵੀ ਉਹ ਇੱਥੇ ਥੋੜਾ ਬਹੁਤ ਮਨਜੀਤ ਲਾਗੇ ਕਰਾਊਗਾ ਤੇ ਮੈਂ ਮੱਝਾਂ ਦਾ ਕਰੂੰਗਾ ਥੋੜਾ ਬਹੁਤ। ਸੋ ਜੀ ਹੁਣ ਮਿਣਤੀ ਕਰਕੇ ਦੁੱਧ ਪਾਉਣਾ ਚਾਹੀਦਾ ਨਾ, ਕਹਿੰਦੇ ਆ ਵੀ ਦਸ ਕਿਲੋ ਦੁੱਧ ਦੇ ਵਿੱਚੋਂ ਤਿੰਨ ਕਿਲੋ ਖੋਆ ਨਿਕਲਦਾ ਵਾ। ਹੁਣ ਸਾਨੂੰ ਨਹੀਂ ਪਤਾ ਸਾਡੇ ਕੋਲ ਵੀਹ ਕਿਲੋ ਆ ਕਿ ਪੱਚੀ ਕਿਲੋ ਆ ਕਿ ਪੰਦਰਾਂ ਕਿਲੋ ਆ। ਹੁਣ ਪਹਿਲਾਂ ਮਿਣਤੀ ਕਰਨੀ ਆ, ਫਿਰ ਮੰਮੀ ਨੂੰ ਫੋਨ ਲਾਉਣਾ ਵਾ, ਫਿਰ ਮੰਮੀ ਨੂੰ ਪੁੱਛਣਾ ਵਾ ਵੀ ਮੰਮੀ ਇਹਦੇ ਵਿੱਚ ਕੀ ਕੀ ਪਾਉਣਾ ਵਾ। ਸੋ ਚੱਲਦੇ ਹਾਂ ਅਗਲੀ ਵੀਡੀਓ 'ਚ, ਅਗਲੀ 'ਚ ਨਹੀਂ, ਇਸ ਵੀਡੀਓ 'ਚ ਜੁੜੇ ਰਹੋ। ਤੁਹਾਨੂੰ ਖੋਆ ਬਣਾਉਂਦਾ ਵਿਖਾਉਂਦੇ ਆਪਾਂ। ਪਹਿਲਾਂ ਲੈ ਗਏ ਦੁੱਧ, ਉਹ ਇਹਦੇ 'ਚ ਪਾਈਏ ਕਿਉਂਕਿ ਕੜਾਈ ਸੜ ਜਾਣੀ ਨਹੀਂ ਤੇ ਉਦੋਂ ਨੂੰ। ਤੇ ਆ ਲਓ ਜੀ, ਆਹ ਸਾਡੇ ਕੋਲ ਦੁੱਧ ਸੇਵ ਵਾ ਤੇ ਹਲੇ ਹੋਰ ਵੀ ਆ, ਔਰ 'ਚ ਵੀ ਆ, ਇਹ 'ਚ ਵੀ, ਇਹ 'ਚ ਵੀ, ਇਹ 'ਚ ਵੀ ਆ। ਤੇ ਹੁਣ ਸਾਨੂੰ ਅੰਦਾਜ਼ਾ ਨਹੀਂਗਾ ਵੀ ਇਹ ਕਿੰਨੇ ਲੀਟਰ ਹੋ ਸਕਦਾ। ਸੱਤ ਅੱਠ ਲੀਟਰ ਦੀ ਆਹ ਬਾਲਟੀ ਲੱਗਣ ਡਈ ਆ, ਦੋ ਢਾਈ ਕਿਲੋ ਦਾ ਆਹ ਲੱਗਣ ਡਿਆ, ਤਿੰਨ ਸਾਢੇ ਤਿੰਨ ਕਿਲੋ ਆਹ ਹੋਊਗਾ ਤੇ ਦੋ ਢਾਈ ਕਿਲੋ ਇਹ 'ਚ ਹੋਊਗਾ।
ਆ ਵੀ ਢਾਈ ਕਿਲੋ। ਹਾਂ।
ਤੇ ਕਿਉਂਕਿ ਫਿਰ ਦੱਸਾਂਗੇ ਵੀ ਵੀਹ ਲੀਟਰ ਦੁੱਧ ਵਾ ਕਿ ਤੀਹ ਲੀਟਰ ਦੁੱਧ ਵਾ ਕਿ ਪੰਦਰਾਂ ਲੀਟਰ ਦੁੱਧ ਵਾ, ਉਹੀ ਵੀ ਉਸ ਹਿਸਾਬ ਨਾਲ ਫਿਰ ਹਨਾ।
ਨਹੀਂ, ਤੀਹ ਨਹੀਂ ਹੋਣਾ।
ਤੇ ਤੁਸੀਂ ਮੈਡਮ ਜੀ ਛੇਤੀ ਅੰਦਰ ਦਾ ਕਰਕੇ ਬਾਹਰ ਆਉਣ ਵਾਲੇ ਬੜੇ ਹੋ, ਇਹ ਨਾ ਹੋਵੇ ਮੈਂ ਉੱਥੇ ਖੁਰਪਾ ਫੇਰੀ ਜਾਵਾਂ ਬੈਠਾ ਤੇ ਤੁਸੀਂ ਆਪ।
ਹਾਂ, ਮੈਂ ਬਸ ਛੇਤੀ ਕਰਕੇ ਵਾਹ, ਖੋਆ ਮਾਰਨਾ ਸੌਖਾ ਨਹੀਂ ਆ, ਬਾਹਾਂ ਥੱਕ ਜਾਂਦੀਆਂ।
ਕੋਈ ਨਹੀਂ, ਦੀਪ ਨੂੰ ਫੋਨ ਲਾਓ, ਮੇਰੇ ਨਾਲ ਹੈਲਪ ਕਰਾਉਣ ਉਹ ਆਊਗਾ।
ਦੀਪ ਨੂੰ ਕਰਦੀ ਆ ਕੱਲ।
ਹੁਣ ਜੀ ਪਤਾ ਕੀ ਜੀ ਕੀ ਗੱਲ ਆ ਜੀ, ਹੁਣ ਅਸੀਂ ਨਾ ਚਾਚੀ ਸਾਡੀ ਲੱਗੀ ਮਿਣਤੀ ਕਰਨ ਦੁੱਧ ਦੀ, ਵੀ ਮਿਣਤੀ ਕਰਕੇ ਪਾਈਏ ਵੀ ਕੀ ਕੀ ਹਿਸਾਬ ਕਿਤਾਬ ਵਾ। ਸੋ ਚਾਚੀ ਕਰੋ ਮਿਣਤੀ, ਤਾਂ ਫੇਰ ਆਪਾਂ ਮਾਤਾ ਨੂੰ ਫੋਨ ਵੀ ਲਾਉਣਾ ਵਾ ਹਨਾ। ਤੇ ਇਸ ਕਰਕੇ ਛੇਤੀ ਮਿਣਤੀ ਕਰਕੇ ਪਾਓ ਵੀ ਉਹ ਜੱਗ 'ਚ ਪਾਓ। ਹਾਂ, ਭਾਂਡੇ ਤੇ ਭਾਂਡਾ ਲਬੇੜੀ। ਚਲੋ ਤੇ ਲੀਟਰ ਹੋ ਗਿਆ ਹੈ, ਇਹਨੂੰ ਮੈਂ ਥੱਲੇ ਕਰ ਲਾਂ ਜੱਗ ਨੂੰ, ਇਹਦੇ 'ਚ ਪਾਓ ਭਲਾ, ਫਿਰ ਉਸ ਹਿਸਾਬ ਨਾਲ ਮਿਣਤੀ ਮਾਰਦੇ ਆ। ਇੱਕ ਤੇ ਕਿੰਨੇ ਲੀਟਰ ਦਾ ਜੱਗ ਵਾ ਪਤਾ ਲੱਗ ਜੂ। ਦੋ ਤੋਂ ਢਾਈ ਲੀਟਰ ਦਾ ਜੱਗ ਲੱਗਦਾ ਮੈਨੂੰ ਚਾਚੀ।
ਵੱਡਾ ਡੈਡੀ ਦਾ ਤਾਂ ਕਹਿ ਦਿੰਦੇ ਆ।
ਨਹੀਂ, ਪੂਰਾ ਦੋ ਲੀਟਰ ਸਹੀ ਆ।
ਮੈਂ ਸਹੀ ਬੋਲਿਆ ਵਾ।
ਹੁਣ ਇਦਾਂ ਮਿਣਤੀ ਕਰ ਕਰਕੇ ਪਾਉਣੇ ਆ ਹਨਾ।
ਹਾਂ।
ਲੋ ਜੀ ਅਠਾਰਾਂ ਲੀਟਰ ਦੁੱਧ ਹੋ ਗਿਆ। ਤੇ ਹੁਣ ਮੈਨੂੰ ਨਹੀਂ ਪਤਾ ਅਸੀਂ ਇਹ ਸਹੀ ਫੈਸਲਾ ਕਰ ਲਿਆ ਪੂਰੀ ਭਰ ਕੇ ਕਿ ਗਲਤ ਫੈਸਲਾ। ਚਾਚੀ ਮੈਂ ਤੇ ਲੱਗਾ ਪਹਿਲੀ ਵਾਰ ਖੋਆ ਮਾਰਨ।
ਹੋ ਜਾਣਾ, ਬੜਾ ਵਧੀਆ ਹੋ ਜਾਣਾ।
ਮੈਨੂੰ ਇਹ ਆ ਵੀ ਇਹ ਨਾ ਉੱਬਲ ਉੱਬਲ ਕੇ ਬਾਹਰ ਨੂੰ ਆ ਜਾਏ। ਮੈਨੂੰ ਹੁਣ ਕੁਰਸੀ ਲਿਆਉਣ ਦਿਓ ਤੁਸੀਂ।
ਨਹੀਂ, ਅੱਗ ਮੱਠੀ ਮੱਠੀ ਤੇਰੀ ਕਰ ਦੇਣੀ ਨਾ, ਮਤਲਬ ਅੱਗ ਇੰਨੀ ਨਹੀਂ ਬਾਲਣ ਦੀ ਵਿਨੋਦ ਘੱਟ ਹੀ ਹੋਣੀ।
ਹਾਂ ਬਸ ਠੀਕ ਆ, ਅੱਜ ਫੇਰ ਪੂਰਾ ਦਿਨ ਮੇਰਾ ਖੋਏ ਦੇ ਕੰਢੇ ਤੇ ਲੰਘੂਗਾ। ਹੈਂ, ਮੈਨੂੰ ਕੁਰਸੀ ਲਿਆਉਣ ਦਿਓ ਫਿਰ।
ਕੁਰਸੀ ਲਿਆ ਕੇ
ਲਓ ਜੀ, ਅਠਾਰਾਂ ਲੀਟਰ ਹੋ ਗਿਆ ਦੁੱਧ ਤੇ ਹਲੇ ਉਹ ਚ ਹੈਗਾ ਵਾ, ਸੋ ਅਸੀਂ ਰਹਿਣ ਤਾਂ ਵੀ ਅਠਾਰਾਂ ਲੀਟਰ ਹੀ ਬੜਾ ਵਾ, ਉੱਨੀ ਕੁ ਲੀਟਰ ਬਣਦਾ ਸੀਗਾ। ਤੇ ਮਤਲਬ ਘਰ ਦਾ ਦੁੱਧ ਸਾਡੇ ਕੋਲ ਬਾਈ ਕਿਲੋ ਬਚਿਆ ਸੀ, ਜੁੜਿਆ ਸੀ। ਸੋ ਅਸੀਂ ਸੋਚਿਆ ਅਠਾਰਾਂ ਕਿਲੋ ਹੀ ਬਹੁਤ ਆ ਤੇ ਅਠਾਰਾਂ ਕਿਲੋ ਦਾ ਹੀ ਖੋਆ ਮਾਰਾਂਗੇ। ਉਹ ਮੁੰਡਾ ਹੈਲਪਰ ਆ ਗਿਆ ਜੀ, ਹੈਲਪਰ ਆ ਗਿਆ। ਆ ਜਾ ਆਇਆ, ਖੋਆ ਮਾਰੀਏ। ਚੰਦਰਾ ਹਾਏ ਮੂੰਹ ਨਹੀਂ ਕਰਦਾ ਓਏ ਇਹਨੂੰ। ਕਿਹੜਾ ਚਾਚਾ? ਓਹੋ, ਚੇਤਾ ਹੀ ਨਹੀਂ ਮੈਨੂੰ, ਉਹਨੇ ਵਿਚਾਰੇ ਨੇ ਕਿਹਾ ਸੀਗਾ। ਖਲੋ ਜਾ, ਆ ਲੈਂਦੇ ਡੈਡੀ ਨੂੰ ਜਾਂ ਚਾਚੀ ਨੂੰ ਇੱਥੇ, ਫਿਰ ਮੈਂ ਜਾਣਾ। ਮਾਤਾ ਸ਼੍ਰੀ ਨੂੰ ਫੋਨ ਲਾਇਆ ਆਪਾਂ। ਹੈਲੋ ਹੈਲੋ, ਉਹ ਕੀ ਹਾਲ ਈ?
ਹੈਲੋ। ਹਾਂਜੀ। ਹੈਲੋ।
ਓ
ਵਧੀਆ ਜੀ।
ਆ ਵੇਖੀ ਜਾਨੀ ਵਿਆਹ ਵਧੀਆ ਵਾ ਨਿਆਣਾ ਆ?
ਹਾਂ। ਹੋਰ ਹੋਰ ਲੱਕ ਦੁਖੀ ਜਾਂਦਾ ਈ।
ਬਸ ਠੀਕ ਆ, ਕੋਈ ਹੋਰ ਗੱਲ ਵੀ ਕਹਿ ਦਿਆ ਕਰ।
ਲੱਕ ਬੜਾ ਦੁਖਣ ਡਿਆ ਵਾ।
ਅੱਛਾ, ਫੜੀ ਬੜਾ ਆ।
ਸਤਿ ਸ਼੍ਰੀ ਅਕਾਲ ਅੰਮੀ ਜੀ, ਕੀ ਹਾਲ ਜੀ?
ਹਾਂ। ਸਤਿ ਸ਼੍ਰੀ ਅਕਾਲ, ਵਧੀਆ ਵਧੀਆ ਪੁੱਤ, ਤੂੰ ਸੁਣਾ?
ਵਧੀਆ ਵਧੀਆ, ਹੋਰ ਕੀ ਕਰੀ ਜਾਂਦੀ?
ਤਿਆਰ ਹੋਣ ਡਿਆ, ਘੁੰਮਣ ਚੱਲੇ।
ਐ ਘੁੰਮਣ ਚੱਲੇ ਐ।
ਆਏ ਬੱਲੇ।
ਮੇਰੀ ਗੱਲ ਸੁਣ ਮਾਤਾ। ਹੈਲੋ,
ਲੱਕ ਦੁਖਣ ਡਿਆ ਪਰ ਸੋਚੀ ਜਾਨੀ ਕਿੱਦਾਂ ਘੁੰਮੂ, ਕਿੱਦਾਂ ਕਰੂੰ, ਕਿੱਦਾਂ ਕਰੂੰ।
ਚਲੋ ਘੁੰਮ ਲਓ, ਆਪਾਂ ਤੁਹਾਡੇ ਲਈ ਖੁਰਾਕ ਬਣਾਉਣ ਲੱਗੇ ਆ।
ਚੱਲ ਕੋਈ ਨਹੀਂ, ਘੁੰਮ ਹੀ ਘੁੰਮ। ਆਹੋ, ਹੁਣ ਮੇਰੀ ਖੁਰਾਕ ਬਣਨੀ ਖੁਰਾਕ।
ਤਾਕਤ।
ਮੇਰੀ ਗੱਲ ਸੁਣੋ, ਵੀਹ ਕਿਲੋ ਦੁੱਧ ਵਾ ਤੇ ਉਹਦੇ ਵਿੱਚ ਪੈਣਾ ਕੀ ਕੀ ਹੈ, ਸੌਦਾ ਲਿਖਾਓ।
ਅੱਛਾ।
ਆਹੋ।
ਇਹ ਨਾ ਆ ਖੋਪਰਾ ਆਪਣੇ ਘਰ ਪਿਆ, ਦੋ ਰਗੜਨੇ, ਦੋ ਰਗੜ ਲੋ, ਤਿੰਨ ਦੋ ਹੀ ਬੜੇ ਓਦਾਂ, ਫੇਰ ਜ਼ਿਆਦਾ ਗਰਮ ਹੋ ਜਾਊਗਾ।
ਹਾਂਜੀ
ਠੀਕ ਆ।
ਤੇ ਬਦਾਮ ਵੀ ਆਪਣੇ ਘਰ ਪਏ ਆ, ਪਾਈਆ ਹੀ ਬਦਾਮ ਪਾਇਓ।
ਬਦਾਮ ਕਿੰਨੇ? ਪਾਈਆ ਬਦਾਮ।
ਪਾਈਆ ਹੀ ਪਾਇਓ ਪੁੱਤ, ਪਾਉਣ ਨੂੰ ਤਾਂ ਭਾਵੇਂ ਸਾਰੇ ਪਾ ਲਈਏ, ਪਰ ਉਹ ਮਨਜੀਤ ਨੇ ਵੀ ਮਾੜਾ ਮੋਟਾ ਖਾ ਲੂ।
ਚੱਲ ਠੀਕ। ਹਾਂ, ਪਾਈਆ ਬਦਾਮ।
ਹਨਾ।
ਹੂੰ।
ਹਾਂਜੀ।
ਹਾਂ, ਤੇ ਸੌਗੀ ਪਾ ਲਓ ਭਾਵੇਂ ਅੱਧਾ ਕਿੱਲੋ।
ਸੌਗੀ ਅੱਧਾ ਕਿਲੋ, ਠੀਕ ਆ।
ਅੱਧਾ
ਅੱਧਾ ਕਿੱਲੋ ਸੁੰਡ ਪਾਈਆ।
ਸੁੰਡ ਪਾਈਆ।
ਪਾਈਆ।
ਪਾ ਇੱਕ ਪਾ।
ਹਾਂ।
ਹਾਂ, ਸੌਂਫ ਜਵੈਣ ਦੋਵੇਂ ਚੀਜ਼ਾਂ ਅੱਧਾ ਅੱਧ ਪਾ।
ਅੱਛਾ, ਆ
ਇਹਨਾਂ ਨੂੰ ਪਰ ਪਹਿਲੋਂ ਪੁੱਤ ਭੁੰਨ ਲਵੀਂ ਮਾੜਾ ਜਿਹਾ।
ਅੱਧ ਅੱਧ। ਹਾਂਜੀ ਹਾਂਜੀ।
ਅੱਧਾ ਅੱਧ ਪਾ।
ਤੇ ਸੌਂਫ ਜਵੈਣ।
ਇਹ ਹੈਗੀ ਆ।
ਫੱਫਾ, ਸੌਂਫ, ਜੀਜਾ, ਵੈਣ।
ਹੈਗੀ ਆ ਸੌਂਫ ਜਵੈਣ ਤੇ
ਹਾਂ,
ਹਾਂ।
ਉਹ ਅੱਧ ਅੱਧ ਪਾਈਆ ਕਰ ਲਾਂਗੇ ਉਹਦੀ ਵੀ।
ਚੱਲ ਹੋਰ।
ਤੇ ਉਹ ਹੋਰ ਜੇ ਸੁੰਡ ਲਿਖ ਲਈ ਇੱਕ ਪਾਈਆ।
ਹਾਂਜੀ।
ਹਾਂ,
ਤੇ ਜੇ ਉਹ ਪਾਉਣਾ ਵਾ ਫੁੱਲ ਮਖਾਣੇ ਪਾਉਣੇ, ਉਹ ਤੁਹਾਡੀ ਖੁਸ਼ੀ ਲਿਆ ਲਿਓ, ਥੋੜਾ ਜਿਹਾ ਉਹਨਾਂ ਨੂੰ।
ਆ ਜਾ। ਨਹੀਂ ਪਾਉਣੇ ਫੁੱਲ ਮਖਾਣੇ, ਨਹੀਂ ਪਾਉਣੇ। ਆ ਜਾ ਚੱਲ।
ਹੈਗੇ ਆ ਮੰਮੀ ਫੁੱਲ ਮਖਾਣੇ ਵੀ।
ਨਹੀਂ।
ਨਹੀਂ ਨਹੀਂ, ਫੁੱਲ ਮਖਾਣੇ ਨਹੀਂ ਪਾਉਣੇ।
ਮੈਨੂੰ ਬਹੁਤ ਪਸੰਦ ਆ।
ਹਾਂ, ਤੂੰ ਦੱਸ ਮੰਮੀ।
ਅੱਛਾ, ਮਗਜ ਪਾਉਣੇ? ਖਸਖਸ ਆਪਣੇ ਘਰ ਹੈਗੀ ਆ, ਖਸਖਸ ਪਾ ਲਿਓ।
ਪਾ ਲਾਂਗੇ। ਉਹ ਆ ਜਾ।
ਹਾਂਜੀ।
ਹਾਂ।
ਹਾਂ, ਹੋਰ
ਖਸਖਸ ਪਾ ਲਿਓ ਤੇ ਹੈਂ।
ਹੋਰ
ਹੋਰ ਕੁਛ ਨੀ ਪਤਾ, ਦੋ ਕਿੱਲੋ ਵੇਸਣ ਮੋਟਾ ਲੈ ਆਇਓ।
ਵੇਸਣ। ਹਾਂਜੀ।
ਤੇ ਦੋ ਕਿੱਲੋ ਬੂਰਾ ਖੰਡ।
ਘਿਓ। ਹਾਂਜੀ।
ਵੇਸਣ ਮੋਟਾ ਤੇ ਦੋ
ਦੋ ਦੋ ਕਿਲੋ
ਮੋਟਾ ਵੇਸਣ।
ਕੇਜੀ
ਬੂਰਾ ਖੰਡ।
ਬੂਰਾ ਖੰਡ।
ਘਿਓ ਮੰਮੀ।
ਤੇ ਦੇਸੀ ਘਿਓ ਕਿੰਨਾ?
ਹਮ।
ਦੇਸੀ ਘਿਓ ਕਿੰਨਾ ਮਾ?
ਦੇਸੀ ਘਿਓ ਦੋ ਕਿੱਲੋ ਹੀ ਪੈਣਾ, ਜਿੰਨਾ ਦੋ ਕਿੱਲੋ ਹੀ ਪੈਣਾ ਪੁੱਤ, ਜਿੰਨਾ ਮਤਲਬ ਵੇਸਣ ਪਾਉਣਾ ਓਨਾ ਹੀ ਘਿਓ ਹੁੰਦਾ।
ਸਮਾਨ।
ਠੀਕ ਆ, ਠੀਕ ਆ।
ਠੀਕ ਹੈ।
ਤੇ ਨਿੰਬੂ ਦਾ ਸੱਤ ਕਿੰਨਾ?
ਹਾਂ, ਉਹ ਕਿਉਂ ਪਾਉਣਾ ਕੁੱਤਿਆ?
ਲੈ, ਆਪੇ ਤੂੰ ਕਹਿ ਡਈ ਨਿੰਬੂ ਦਾ ਸੱਤ ਪਾ ਲਿਓ, ਫਿਰ ਫੁੱਟ ਜੂ ਦੁੱਧ।
ਛਿੱਤਰ ਨਾ ਖਾ ਲਈ, ਪਨੀਰ ਬਣਾਉਣਾ।
ਹੋਰ ਨੀ ਕੋ ਬਣਾਉਣਾ?
ਨਹੀਂ ਨਹੀਂ।
ਅੱਛਾ, ਸੌਂਫ ਜਵੈਣ ਤਰੜ ਫਰੜ ਕਰਕੇ ਪਾਉਣੀ ਆ।
ਹਾਂਜੀ।
ਭੁੰਨ ਕੇ ਤਾਂ ਉਹਨੂੰ ਥੋੜਾ ਜਿਹਾ ਉਹ ਕਰ ਲਿਓ।
ਚੰਗਾ, ਤੂੰ ਘੁੰਮ, ਤੂੰ ਨਜ਼ਾਰੇ ਲੈ ਇੱਥੇ, ਤੂੰ ਨਜ਼ਾਰੇ ਲੈ, ਘੁੰਮ ਤੂੰ।
ਜਵੈਣ ਨਾ ਜਵੈਣ ਨਾ ਕੁੱਤਿਆ।
ਹਾਂ,
ਜਵੈਣ ਜਦੋਂ ਵੇਸਣ ਭੁੱਜਦਾ ਉਹ ਨਾ ਉਹਦੇ ਵਿੱਚ ਹੀ ਪਾ ਲਿਓ, ਮਤਲਬ ਜਦੋਂ ਲਾਲ ਜਿਹਾ ਵੇਸਣ ਹੋਣ ਲੱਗੂ ਭੁੱਜ ਜਾਣਾ।
ਹਾਂਜੀ ਹਾਂਜੀ ਹਾਂਜੀ।
ਸੌਂਫ ਵੱਖਰੀ ਭੁੰਨ ਕੇ ਤਰਲ ਫੜ ਕੇ ਜਵੈਣ ਨੂੰ ਨਾ ਕਰਿਓ ਵੀ ਉਹ ਕੌੜ ਆਉਣ ਲੱਗ ਪੈਂਦੀ ਹੈ।
ਚਲੋ ਠੀਕ ਆ,
ਠੀਕ ਹੈ।
ਉਹ ਇੱਕ ਮਿੰਟ। ਹਾਂ, ਸੌਂਫ।
ਠੀਕ ਆ,
ਹਾਂ।
ਚੱਲ ਠੀਕ ਆ।
ਮਗਜ ਮੁਗਜ ਪਾਉਣੇ ਹੋਣਗੇ ਤੇ ਲੈ ਆਇਓ, ਉਹ ਤੁਹਾਡੀ ਖੁਸ਼ੀ ਆ।
ਕੀ ਮਗਜ ਖਾਦਾ ਤੂੰ ਮਾਤਾ?
ਨਹੀਂ ਮੰਮੀ, ਕਿੰਨੇ ਮਗਜ ਪਾਉਣੇ? ਪਤਾ ਕਿੰਨੇ ਸਵਾਦ ਲੱਗਦੇ ਆ।
ਕੁੱਤਿਆ।
ਮਗਜ ਲੈਵਾਂਗੇ ਕਿੰਨੇ ਕਾ?
ਪਾਈਆ ਲੈ ਆਇਓ।
ਪਾਈਆ ਕਿ ਬਹੁਤ?
ਪਾਈਆ ਮਗਜ, ਖੜ ਜੋ।
ਲਿਖੋ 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 ਲਿਖੋ।
ਹਾਂ ਹਾਂ।
ਪਾਈਆ ਮਨਜੀਤ ਦਾ ਮਗਜ,
ਮਗਜ। ਪਾਈ ਪਾਈਆ ਕਿੱਦਾਂ ਲਿਖਿਆ?
ਮਨਜੀਤ ਦਾ ਪਾਈਆ, ਮਨਜੀਤ ਦਾ ਮਗਜ।
ਪੰਜਾਬੀ ਮੈਂ ਪੜ੍ਹ ਕੇ ਬਾਅਦ 'ਚ ਸੁਣਾਉਣੀ ਇਹਨਾਂ ਦੀ ਪੰਜਾਬੀ।
ਹਾਂ।
ਹਾਂ, ਚੱਲ ਠੀਕ ਆ, ਘੁੰਮੋ ਫਿਰ।
ਪੰਜਾਬੀ ਗਲਤ ਲਿਖੀ ਮੰਮੀ ਇਹਨਾਂ ਨੇ।
ਓਕੇ।
ਓਕੇ।
ਪੰਜਾਬੀ ਗਲਤ ਲਿਖੀ। ਹੁਣ ਇਹਨੇ ਲਿਖਿਆ
ਅੱਛਾ, ਰਹਿਣੇ ਇਧਰ ਆਪਾਂ ਕਿਸੇ ਨੂੰ ਸੈਂਡ ਕਰਨਾ ਹੈ। ਚੱਲ ਆਪਾਂ ਬੋਲ ਕੇ
ਪਾਈਆਂ ਨਹੀਂ, ਪਾਈਆਂ ਬਦਾਮ ਸੋਗੀ ਸੁੰਡ ਪਾਈਆਂ ਅੱਧ ਅੱਧ ਸੌਂਕ। ਆ ਕੀ ਆ? ਆ ਕੀ ਸੌਂਕ ਦੇ ਅੱਗੇ ਜ- ਜਵੈਣ।
ਜਵੈਣ।
ਹਾਂ।
ਹੂੰ।
ਅੱਗੇ ਲਿਖਿਆ ਵਾ ਬੂਰਾ ਖੰਡ, ਦੇਸੀ ਘਿਓ ਤੇ ਆ ਕੀ ਆ? ਹਾਏ, ਮਗਜ ਤੇ ਹੈਗਾ। ਆ ਕੀ ਆ? ਇਹ ਵੀ ਪਾਈਆਂ।
ਪਾਈਆ ਮਗਜ। ਹਾਂਜੀ ਬਾਬਾ ਜੀ।
ਪਾਈਆ ਏਦਾਂ ਲਿਖੀਦਾ ਵਾ?
ਹੋਰ ਬਾਬਾ
ਹਾਂ, ਪੰਜਾਬੀ।
ਚੱਲ ਪੁੱਤੂ, ਤੈਨੂੰ ਮੈਂ ਪਾਵਾਂ ਚੀਜ਼ੀ। ਚੱਲ ਚੱਲ, ਮੈਂ ਹੁਣ ਆ ਲਿਆ ਨਾ, ਉਹਨੂੰ ਬੋਲ ਕੇ ਨਾ ਵੀਰ ਨੂੰ ਸੈਂਡ ਕਰ ਦੇ।
ਚਲੋ ਕੋਈ ਨਹੀਂ, ਕਾਲੀ ਕਾਲੀ।
ਲੈ ਜੀ, ਦੋ ਚਾਚੀ ਆ ਕੇ ਹੁੰਦੇ, ਦੋ ਖੋਪਰੇ, ਦੋ ਖੋਪਰੇ ਕਰ ਛੱਡੇ ਨੇ। ਫੁੱਲ ਮਖਾਣੇ ਨਹੀਂ ਮੈਂ ਪਾਉਣ ਦੇਣੇ, ਸੌਂਫ ਨਹੀਂ ਪਾਉਣੇ, ਸੌਂਫ ਹੈਗੀ ਆ, ਜਵੈਣ ਹੈਗੀ।
ਖਾਣਿਆ ਨਾ ਤੁਹਾਨੂੰ ਕੀ ਹੁੰਦਾ ਵਾ?
ਮਨਜੀਤ, ਜਵੈਣ ਵੀ ਪਾਈਆ ਪਾਈਆ ਪਾਉਣੀ ਨਾ। ਤੇ ਮੇਰੀ ਇਹ ਗੱਲ ਸੁਣ, ਆਪਾਂ ਨੂੰ ਪਤਾ ਕਿੱਦਾਂ ਲੱਗੂ ਪਾਈਆ ਵਾ ਵੱਧ ਪੈ ਗਈ ਤੇ ਸਿਆਪਾ ਪੈ ਜੂ।
ਨਹੀਂ, ਮੈਨੂੰ ਪਤਾ ਲੱਗ ਜਾਂਦਾ ਵਾ, ਮੈਂ ਪਹਿਲਾਂ ਬਣਾਇਆ ਸੀ ਥੋੜਾ ਚਿਰ।
ਚੱਲ ਠੀਕ ਆ, ਦੇਸੀ ਘਿਓ ਮੰਗਾਈ ਉਹ ਗਾਈਂ ਵਾਲਾ ਸ਼ੁੱਧ ਦੇਸੀ ਘਿਓ ਡੈਡੀ ਕੋਲੋਂ।
ਹਾਂਜੀ। ਚਲੋ।
ਹਾਏ ਵੇ, ਭੁੱਖੂ ਭੁੱਖੂ ਲੱਗੀ ਸੀ, ਮੈਨੂੰ ਪਤਾ ਤੈਨੂੰ ਭੁੱਖ ਲੱਗੀ ਆ।
ਇਹਨੂੰ ਭੁੱਖ ਲੱਗੀ ਆ, ਉਹ ਤਾਂ ਕਰਕੇ ਡਿਆ ਕਰਨ।
ਇਹਦੇ ਵਾਲ ਕਟਾ ਕੇ ਲਿਆਵਾਂ, ਕਿੰਨੇ ਵੱਧ ਗਏ ਆ।
ਮੇਰੇ ਫੋਨ ਤੋਂ ਅੱਜ ਕਿਹਨੇ ਮੈਨੂੰ।
ਚੱਲ ਪੁੱਤ।
ਖੋਆ ਬਣ ਚੱਲਿਆ। ਤੇ ਇਹ ਮਨਜੀਤ ਕੌਰ ਨਾ ਜੀ ਅੰਦਰ ਉਦੋਂ ਦਾ ਮਤਲਬ ਚਲੋ ਰੋਟੀ ਪਾਣੀ ਵੀ ਜ਼ਰੂਰੀ ਉਹ ਕਰਨ ਡਈ, ਤੇ ਇੱਥੇ ਉਦੋਂ ਦੇ ਡੈਡੀ ਬੈਠੇ ਸੀ, ਠੀਕ ਆ।
ਸਾਰਾ ਕ੍ਰੈਡਿਟ ਜਾਂਦਾ ਮੈਨੂੰ।
ਤੇ ਹੁਣ ਡੈਡੀ ਗਏ ਆ ਦੇਸੀ ਘਿਓ ਲੈਣ, ਇੱਥੇ ਸਾਡੇ ਡੇਅਰੀ ਫਾਰਮ ਆ ਸਾਡੇ ਆਪਣੇ ਦਾ, ਤੇ ਡੈਡੀ ਹੁਣੀ ਉੱਧਰ ਗਏ ਆ ਦੇਸੀ ਘਿਓ ਲੈਣ। ਤੇ ਮੈਂ ਚੱਲ ਗਿਆ ਸੀ ਮੱਝਾਂ ਵੱਲ, ਤੇ ਅਠਾਰਾਂ ਕਿਲੋ ਦੁੱਧ ਜਿਹੜੀ ਵਿੱਚੋਂ ਸੁੱਕ ਗਿਆ ਸੀ, ਤੇ ਹੁਣ ਦੋ ਕਿਲੋ ਵਿੱਚ ਹੋਰ ਪਾ ਕੇ ਵੀਹ ਕਿਲੋ ਪੂਰਾ ਕਰ ਦਿੱਤਾ ਗਿਆ ਵਾ।
ਮੇਰਾ ਪੂਰਾ ਹਿੱਸਾ ਵਿੱਚ।
ਸੋ ਜੀ ਹੁਣ ਖੋਏ ਦੀ ਪੂਰੀ ਤਿਆਰੀ, ਹੁਣ ਆਉਣ ਲੱਗਾ ਜੀ ਮਨਜੀਤ ਦਾ ਬ੍ਰਦਰ, ਉਹ ਵੀ ਕਰਾਊ ਸਾਡੇ ਨਾਲ ਹੈਲਪ। ਉਹ ਬੈਠੂ ਮਨਜੀਤ ਦੇ ਲਾਗੇ ਤੇ ਮੈਂ ਕਰੂ ਮੱਝਾਂ ਦਾ, ਉਹ ਕਰੂ ਇੱਥੇ ਵਿਚਾਰਾ ਹੈਲਪ। ਤੇ ਫਿਰ ਉਹਨੂੰ ਵੈਸੇ ਵੀ ਸ਼ੌਂਕ ਆ, ਤੇ ਉਹ ਬੰਦਾ ਘਰ, ਕਿਉਂਕਿ ਉਹ ਸ਼ੈਫ ਰਹਿ ਚੁੱਕਾ ਵਾ, ਤੇ ਉਹ ਘਰ ਵੰਨ ਸੁਵੰਨੀਆਂ ਚੀਜ਼ਾਂ ਬਣਾਉਂਦਾ ਹੀ ਰਹਿੰਦਾ ਵਾ।
ਨਹੀਂ, ਖੋਆ ਬਣ। ਹੂੰ।
ਸੋ ਉਹਨੇ ਮੈਨੂੰ ਉੱਦਣ ਹੀ ਕਿਹਾ ਸੀ ਵੀ ਭਾਜੀ ਆਪਾਂ ਖੋਆ ਮਾਰੀਏ, ਤੇ ਉਹਦੇ ਕਹਿਣ ਤੇ ਮੇਰੇ ਦਿਮਾਗ 'ਚ ਇਹ ਗੱਲ ਆਈ, ਨਹੀਂ ਤੇ ਅਸੀਂ ਤੇ ਮਾਤਾ ਸ਼੍ਰੀ ਨੂੰ ਉਡੀਕਣ ਡਏ ਸੀ। ਲਓ ਜੀ ਅੱਗ ਆਪਾਂ ਕਰਤੀ ਹੋਰ ਗਾਂਹ,
ਅੱਗ ਕਰ ਦੋ ਤੇਜ਼।
ਅੱਗ ਤੇ ਪੂਰੀ ਤੇਜ਼ ਕਰਤੀ ਆ।
ਤੇ ਬਸ। ਮੈਨੂੰ ਲੱਗਣ ਡਈ ਸੀ ਠੰਡ ਤੇ ਇੱਥੇ ਬਹਿ ਕੇ ਗਰਮੀ ਲੱਗਣ ਲੱਗ ਪਈ ਹੁਣ।
ਚੱਲ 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 ਚੱਲ, ਮੈਨੂੰ ਗਰਮੀ ਲੱਗਣ ਡਈ ਆ ਨਾ, ਮੈਂ ਤਾਂ ਇਓ ਛਾਵੇਂ ਕੁਰਸੀ ਡਾਈ ਆ। ਬਰੂਨੋ ਕਿੱਥੇ ਆ ਵਿਚਾਰਾ, ਮੇਰੇ ਤੋਂ ਕੁੱਟ ਪੈ ਗਈ ਉਹਨੂੰ ਅੱਜ।
ਆਹੋ।
ਪੁੱਤ ਓਏ ਤੂੰ ਗੰਦਾ ਆ, ਤੈਨੂੰ ਤਾਂ ਕੁੱਟ ਪਈ ਆ, ਨਹੀਂ ਤੇ ਤੈਨੂੰ ਮੈਂ ਲੱਗਦਾ ਮੈਂ ਕੁੱਟੂੰਗਾ ਤੈਨੂੰ। ਬੁੱਗਾ ਵੇਖਦਾ ਲਬੇੜਿਆ। ਚੱਲ ਕੋਈ ਨਹੀਂ ਪੁੱਤ, ਅੱਜ ਨਵਾਉਣਾ ਤੇ ਕੱਲ ਨੂੰ ਤੇਰੀ ਹਿੰਮਤ ਕਰਾ ਕੇ ਲਿਆਉਣਾ। ਓਏ ਬਰੀਨੋ, ਬਰੀਨੋ, ਦੀਪ ਆ ਗਿਆ ਈ। ਦੀਪ ਨੂੰ ਵੇਖ ਕੇ ਬੜਾ ਚੰਬਲਦਾ ਨਾ। ਉਹ ਕੌਣ ਆ ਗਿਆ ਬਰੂਨੋ, ਕੌਣ ਆ ਗਿਆ ਵਾ? ਵਾਏ ਓਏ ਬਰੂਨੋ welcome ਕਰੂਗਾ ਹੈਂ। ਚੱਲ ਖੋਲ ਬੂਆ, ਭੱਜਾ ਤੇ ਏਦਾਂ ਜਿੱਦਾਂ ਆਉਂਦਿਆਂ ਖੋਲ ਦੇਣਾ। ਚੱਲ ਅੰਦਰੋਂ ਅੰਦਰੋਂ ਭਰਾਵਾ। ਲੈ ਉਹਨੇ ਵੇਖਿਆ ਨਹੀਂ ਦੀਪ ਤੇਰੇ ਵੱਲ।
ਓਏ ਲੋ ਭਰਾਵਾ, ਵੋਟ ਕੱਟ ਦੇਣੀ ਤੇਰੀ ਅਸੀਂ ਇੱਥੋਂ।
ਵੇਖੀ ਉੱਧਰ, ਵੇਖੀ ਉੱਧਰ। ਚੱਲ ਛੱਡ। ਓਏ ਹੈਲੋ, ਬੜਾ ਭਾਰਾ ਕੰਮ ਹੋਇਆ ਤੇ ਉਹ ਗਿਆ ਈ, ਉਹ ਗਿਆ ਈ, ਦੀਪ ਫੜ ਕੇ ਲਿਆ ਇਹਨੂੰ, ਫੜ ਕੇ ਲਿਆ, ਤਿੱਤਰ ਹੋ ਗਿਆ ਈ।
ਬਰੂਨਾ ਬੜਾ ਭਾਰਾ ਕੰਮ।
ਆ ਲੋਕ, ਓਹ ਇਹਨੂੰ ਬੰਦ ਕਰ, ਇਹਨੇ ਭੱਜ ਪੈਣਾ ਈ ਗਾੜੀ ਗਾੜੀ। ਭੱਜ ਪਿਆ ਬਸ।
ਚੱਲ ਉਧਰ ਆ ਜਾ।
ਇਹਨੂੰ ਨਾ ਅੱਜ ਤੇਰਾ ਚਾਅ ਨਹੀਂ, ਅੱਜ ਬਾਹਰ ਆਉਣ ਦਾ ਚਾਅ ਸੀ।
ਅੱਜ ਇਹਨੂੰ ਚਾਹ ਹੋਣਾ ਚਾਹੀਦਾ, ਅਸੀਂ ਖੋਆ ਮਾਰਨ ਦੇ ਆ ਤੇ। ਓਏ ਚੱਲ ਅੰਦਰ, ਚੱਲ ਚੱਲ ਚੱਲ।
ਇਹਨੂੰ ਬਾਹਰ ਦਾ ਚਾਅ ਇਹ ਆਂਦਾ ਨਾ ਯਾਰ, ਇਹ ਵੀ ਪਾਪੀ ਉਦਾਂ ਦਾ ਜਿਹੜਾ ਅੰਦਰ ਨੂੰ ਧੂਣ ਡਿਆ ਮੈਨੂੰ। ਖੋਲ ਲਾ ਬੂਆ,
ਪਤਾ ਨਾ ਇਹ ਵੀ ਖਪਿਆ ਹੋਇਆ ਲੱਗਦਾ।
ਚੱਲ ਅੰਦਰ, ਅੰਦਰ ਚੱਲ ਅੰਦਰ। ਬਰੂਨੋ, ਉਹ ਭਰਾਵਾ ਇੱਕ ਤੇ ਇਹ ਬੜਾ ਪੰਗਾ ਈ।
ਆ ਜਾ ਬਰੂ, ਨਹੀਂ ਆਊਗਾ। ਬਰੂਨੋ ਆ ਜਾ ਓਏ,
ਆ ਜਾ ਆ ਜਾ ਆ ਜਾ, ਗੋਲੀ ਗੋਲੀ ਉਹ ਤੇਰੀ। ਉਹ ਕੌਣ ਆਇਆ ਵਾ? ਫੇਰ ਗੋਲੀ ਵਾਂਗੂ ਤੇਰੇ ਵੱਲ ਨੂੰ। ਬਰੂਨੋ ਇੱਧਰ ਆ।
ਆ ਜਾ ਆ ਜਾ।
ਬਾਹਰ ਤਾਂ ਨਹੀਂ ਪੁੱਤ ਜਾਣ ਦੇਣਾ, ਤੂੰ ਮਰਜ਼ੀ ਕਰ ਲਾ। ਅਸੀਂ ਆਪਣੀ ਮੰਜ਼ਿਲ ਦੇ ਬਹੁਤ ਨਜ਼ਦੀਕ ਪਹੁੰਚ ਚੁੱਕੇ ਹਾਂ ਤੇ ਆ ਹੁਣ ਪਤਾ ਨਹੀਂ ਆ ਕੜਾਈ ਸਾਡੇ ਕੋਲ ਸੜ ਗਈ ਆ ਜਾਂ ਇਦਾਂ ਸੜਦੀ ਹੁੰਦੀ ਮਾੜੀ ਮੋਟੀ।
ਨਹੀਂ ਨਹੀਂ, ਓਦਾਂ
ਤੇ ਇਹ ਖੋਏ ਨੂੰ ਹੱਥ ਲੱਗੇ ਜੀ ਚਾਰ ਪੰਜ, ਇੱਕ ਮੇਰਾ, ਇੱਕ ਨਵੇਂ ਪ੍ਰਾਹੁਣੇ ਦਾ, ਇਹਨੂੰ ਵੀ ਡਾ ਲਿਆ। ਉਹ ਵੇ ਮਗਰ ਤੇਰੇ ਕੋਲ ਖਲੋਤਾ ਏਦਾਂ ਦੀਪ, ਤੇ manjit kaur ਤੇ ਫਾਦਰ ਸਾਹਿਬ ਤੇ ਸਾਡੀ ਚਾਚੀ ਕੰਮ ਵਾਲੀ। ਤੇ ਅੱਜ ਪੰਜ ਜਾਣੇ ਦਾ ਹੱਥ ਆ। ਤੇ ਮਾਤਾ ਸਵਾਦ ਬਣੇ ਜਾਂ ਨਾ ਬਣੇ, ਤੂੰ ਕਹਿਣਾ ਪੁੱਤ ਬਹੁਤ ਸਵਾਦ ਆ, ਖਾ ਕੇ ਇਹੋ ਕਹਿਣਾ ਵਾ ਵੀ ਬਹੁਤ ਸਵਾਦ ਬਣਿਆ ਵਾ।
ਮਿਹਨਤ ਪੂਰੀ ਹੋਣ ਦੀ, ਮਿਹਨਤ ਪੂਰੀ ਚੱਲਣ ਦੀ ਹੈ।
ਮਿਹਨਤ ਪੂਰੀ, ਮੇਰਾ ਜਲੂਸ ਨਿਕਲ ਗਿਆ ਮਾਮਾ, ਬਾਹਾਂ ਰਹਿ ਗਈਆਂ ਮੇਰੀਆਂ।
ਮੰਮੀ ਦਾ ਬੁਖਾਰ ਹੋਇਆ, ਲੱਕ ਦੁਖਣ ਡਿਆ ਤੇ ਆਪਾਂ ਉਹਨਾਂ ਵਾਸਤੇ ਖੁਰਾਕ ਬਣਾਉਣ ਡੇ ਆ ਉਹਨਾਂ ਵਾਸਤੇ।
ਖੁਰਾਕ ਬਣਦੀ ਪਈ ਆ ਪੂਰੇ ਜ਼ੋਰਾਂ ਤੇ,
ਬਸ ਹੁਣ
ਮੈਂ ਬੀਬੀਆਂ ਕਾਇਮ ਕਰ ਦੇਣੀਆਂ ਖਵਾ ਕੇ।
ਜ਼ਿਆਦਾ ਗਰਮ ਪਾ ਕੇ ਬਾਅਦ ਚ ਸਿਆਪਾ ਨਾ ਪਾ ਲਈਏ।
ਨਹੀਂ, ਗਰਮ ਨਹੀਂ ਪਾਉਣਾ ਆਪਾਂ,
ਮੈਂ ਕਹਿੰਦਾ
ਚੱਲ ਮੈਂ ਆਉਣਾ ਹੁਣ, ਮੈਂ ਆਉਣਾ ਹੁਣ, ਮੈਂ ਉਹ ਬੰਦਾ ਤਾਂ ਆਇਆ, ਮੈਂ ਪੱਠੇ ਵਢਾ ਲਾਂ।
ਠੰਡੀ ਚੀਜ਼ ਨਹੀਂ। ਚਲੋ।
ਕੀ manjit kaur, ਇਹ ਉਹ ਖੋਪਰਾ ਖਸ ਖਸ ਆ ਕੀ ਆ,
ਇਹ ਖੋਪਰਾ, ਖਸ ਖਸ। ਇਹ ਹੈਗੇ ਹੀ ਬਦਾਮ, ਇਹ ਹੈਗਾ ਸੌਂਫ, ਜਵੈਣ, ਮਗਜ ਮਗਜ ਹਾਂਜੀ ਤੇ ਸੋ ਗਈ।
ਆ ਕੀ ਆ, ਤੇ ਆ ਤੇਰਾ ਮਗਜ। ਮਗਜਾਂ ਨਾਲ ਕੀ ਹੁੰਦਾ ਦੀਪ? ਮਗਜ ਤੇਜ਼ ਹੁੰਦਾ ਵਾ।
ਹਾਂਜੀ, ਮਗਜ ਹੈ ਨਾ,
ਹੂੰ
ਨਹੀਂ ਮਰ ਜਾਣਾ ਕੋਈ ਨਹੀਂ ਹੁੰਦਾ, ਮਰ ਜਾਣਾ ਨਾਲ
ਦਿਮਾਗ ਤੇਜ਼ ਹੁੰਦਾ ਮੇਰਾ।
ਲਓ ਜੀ, ਆਡਾ ਲਗਭਗ ਤਿਆਰ ਹੀ ਆ ਖੋਆ। ਤੇ ਆਹ ਭੁੱਜ ਚੱਲਿਆ ਜੀ ਵੇਸਣ, ਕਿਉਂਕਿ ਮੈਂ ਤੁਹਾਨੂੰ ਵੀਡੀਓ 'ਚ ਇਸ ਲਈ ਦਿਖਾ ਸਕਿਆ, ਮੈਂ ਮਾੜਾ ਜਿਹਾ ਕੰਮ ਚੱਲ ਗਿਆ ਸੀ ਤੇ ਰਾਹ 'ਚ ਮੁੰਡੇ ਮਿਲ ਗਏ ਤੇ ਮੈਂ ਗੱਲਾਂ ਕਰਨ ਪਿਆ ਤੇ ਮੈਂ ਕਰ ਗਿਆ ਮਿਸ। ਸੋ ਜੀ ਚਲੋ, ਆਹ ਹੁਣ ਖੋਆ ਭੁੰਨਤਾ ਮੁੰਡੇ ਨੇ, ਹੁਣ ਰਲਾਉਣਾ ਇਹਦੇ ਵਿੱਚ ਹੀ ਸਭ ਕੁਛ।
ਲਾਸਟ ਵਾਲਾ ਵਿਊ ਬਾਅਦ ਚ ਵਿਖਾਵਾਂਗੇ ਆਪਾਂ ਨੂੰ।
ਹਾਂ ਬਸ ਬਣ ਕੇ ਸਾਰਾ ਕੁਛ ਫਿਰ ਠੰਡਾ ਕਰਕੇ ਫਿਰ ਪਿੰਨੀਆਂ ਵਾਲਾ ਵਲੌਗ ਵੀ ਮਤਲਬ ਵਿੱਚੇ ਪਾਵਾਂਗੇ, ਹਨਾ। ਚਲੋ ਠੀਕ ਹੈ।
ਫੇਰ ਤੁਸੀਂ ਸਾਨੂੰ ਦੱਸਿਓ ਖਾ ਕੇ।
ਹਲਵਾਈ ਲੱਗੇ ਆ।
ਵੇਖੋ ਜੀ, ਥੱਕ ਗਿਆ ਮੈਂ ਖੋਆ ਬਣਾਉਂਦਾ ਬਣਾਉਂਦਾ।
ਆਏ ਹਾਏ, ਇਹ ਕੀ ਆ?
ਯਾਰ ਵੇਖ, ਤੁਸੀਂ ਇੱਕ ਜਗ੍ਹਾ ਹਾਲੇ ਕਿ ਵਲੌਗ ਦੇ ਵਿੱਚ ਪ੍ਰੂਫ ਹੈਗੇ ਆ ਮੇਰੇ ਕੋਲ ਵੀ ਐ ਵਲੌਗ ਬਣਾਇਆ, ਮਤਲਬ ਮੈਂ ਖੋਆ ਮਾਰਿਆ ਵਾ, ਤੇ ਹੁਣ ਉਤਲੇ ਕੰਮ ਵੀ ਤੇ ਕਰਨੇ ਹੀ ਆ,
ਹਾਂਜੀ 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 ਹਾਂਜੀ
ਨਹੀਂ, ਉਹ ਰੈੱਡ ਬੁੱਲ ਪਿਆ ਦਾਂਗੇ, ਕੋਈ ਗੱਲ ਨਹੀਂ।
ਹੈਂ ਵੀ ਬਾਹਰ ਅੰਦਰ ਵੀ ਜਾਣਾ ਹੀ ਆ।
ਹਾਂਜੀ।
ਉਹ ਰੈ ਉਹ ਰੈੱਡ ਬੁੱਲ ਪਿਆ ਦਾਂਗੇ, ਕੋਈ ਗੱਲ ਨੀ।
ਤੇ ਉਹ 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 ਉਹਦਾ ਕਰਕੇ ਥੋੜਾ ਜਿਹਾ ਤੁਹਾਡੀ ਭੈਣ ਬੜਾ ਗਰਮੀ ਹੋ ਤੇ ਨਾ ਇੱਥੋਂ ਗਰਮ ਵਾ।
ਓ ਕੜਾਈ ਫੜਨ ਲੱਗੇ ਸੀ। ਇਹ ਗਰਮ ਹੋਣਾ ਨਾ।
ਸੋ ਜੀ ਆ ਲੋ ਜੀ, ਖੋਆ ਸਾਡਾ ਬਣ ਕੇ ਥੋੜਾ ਬਹੁਤ ਤਿਆਰ ਹੈ।
ਤੂੰ ਅੰਦਰ
ਤੇ ਖੋਆ ਬਣ ਗਿਆ ਵਾ ਸੱਚ, ਇਹ ਵੇਸਣ ਭੁੰਨਣ ਡੇ ਦੇਸੀ ਘਿਓ ਪਾ ਕੇ।
ਹੂੰ ਹਾਂਜੀ, ਏਦਾਂ ਹੀ।
ਅੱਛਾ ਇਦਾਂ ਹੀ ਆ ਨਾ।
ਬਿਲਕੁਲ ਸਹੀ ਜਾਣਦੇ ਤੁਸੀਂ।
ਸੋ ਜੀ ਵਾਹਿਗੁਰੂ ਕਿਰਪਾ ਕਰੇ, ਪਹਿਲੀ ਵਾਰ ਖੋਆ ਮਾਰਿਆ ਵਾ।
ਹੂੰ।
ਤੇ ਤੂੰ ਫੋਨਾਂ ਵਿੱਚ ਸੁੱਟਦੀ ਮੇਰੀ ਮਾਂ ਨਾ ਕਰ, ਤੇ ਫੋਨਾਂ ਵਿੱਚ ਸੁੱਟਦੀ ਯਾਰ।
ਸਮੈਲ ਬਹੁਤ ਸੋਹਣੀ ਆਉਣ ਡਈ ਹੁਣ।
ਯਾਰ ਮੈਨੂੰ ਜਦੋਂ ਦਾ ਕਰੋਨਾ ਆਇਆ ਨਾ, ਕਰੋਨਾ ਤੋਂ ਬਾਅਦ ਮੈਨੂੰ ਸਮੈਲ ਆਉਣੋਂ ਹਟ ਗਈ। ਮੈਨੂੰ ਕਰੋਨਾ ਆਇਆ ਸੀ ਨਾ, ਅਨੰਦਪੁਰ ਸਾਹਿਬ ਮੇਲੇ ਗਿਆ ਸੀ ਦੋ ਹਜ਼ਾਰ ਵੀਹ ਦੇ ਵਿੱਚ, ਉਦੋਂ ਕਰੋਨਾ ਹੋ ਗਿਆ ਮੈਨੂੰ ਤੇ ਪੰਦਰਾਂ ਦਿਨ ਮੈਨੂੰ ਪਤਾ ਮੈਂ ਕਿੱਦਾਂ ਕੱਟੇ
ਹੂੰ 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 ਹੂੰ।
ਜੀ। ਅਸੀਂ ਵੇਸਣ ਗਿਆ ਲਾਲ ਹੋ, ਹੁਣ ਲੱਗੇ ਖੰਡ ਪਾਉਣ ਅਸੀਂ।
ਇਹ ਹੋ ਗਿਆ ਗੋਲਡਨ। ਪਾ ਦੀ ਨਾ,
ਕਿੰਨੀ ਕੁ ਪਾਉਣੀ ਆ?
ਪਾ ਦੇ ਪਾ ਦੇ, ਆਹ ਇੰਨੀ ਕੁ ਰੱਖ।
ਕਨਫਿਊਜ਼ ਹੋ ਗਿਆ ਸੀ ਮੈਂ। ਇਹ ਪਾਉਣੀ ਜੀ ਬੂਰਾ ਖੰਡ ਆਪਾਂ। ਚੱਲ ਵੀ ਦੇ ਦੇ ਗੇੜਾ।
ਆ ਜੇ ਮਗਜ, ਜਵੈਣ, ਸੌਂਫ ਤੇ ਬਦਾਮ ਤਰੜ ਫਰੜ ਕੀਤਾ ਆ ਮਾਲ ਸਾਰਾ ਹੀ। ਚੱਲ ਮਿਲਾ ਦੇ ਮੁੰਡਿਆ।
ਤੇ ਆਹ ਸਾਡੀ ਕੜਾਈ।
ਇਹ ਜੀ ਸ਼ੁੱਧ ਚੀਜ਼ਾਂ ਇੱਕਦਮ। ਘੁਮਾ ਦੇ ਗੇੜਾ, ਦੇ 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 ਗੇੜਾ ਦੇ ਦੇ।
ਆ ਲੈ ਜਾਓ।
ਲਿਆਉਣਾ ਲਿਆਉਣਾ, ਮੈਂ ਮਿਲਾ ਲੈਂਦੇ ਮੁੰਡੇ ਨੂੰ। ਆਦੀ ਖੋਆ ਸਾਡਾ ਬਣ ਕੇ ਤਿਆਰ ਹੈ ਤੇ ਘਿਓ ਜੀ ਸਾਡੇ ਮੱਝ ਦਾ ਦੁੱਧ ਹੀ ਤੇ ਘਿਓ ਬੜਾ ਛੱਡਿਆ ਦੁੱਧ ਨੇ, ਖੋਏ ਨੇ ਵੀ। ਤੇ ਹੁਣ ਅਸੀਂ ਥੋੜਾ ਜਿਹਾ ਵਿੱਚ ਵੇਸਣ ਪਾਵਾਂਗੇ ਹੋਰ।
ਇਹ ਬਣ ਇਹ ਬਣ ਗਈ ਸਾਡੀ ਆਰਗੈਨਿਕ ਖੁਰਾਕ।
ਇਹ ਤੇ ਇਹ ਬਣਾਵਾਂਗੇ ਹੁਣ ਥੋੜਾ ਜਿਹਾ ਹੋਰ ਅਸੀਂ ਵੇਸਣ ਇਹਦੇ ਵਿੱਚ ਪਾਵਾਂਗੇ ਤੇ ਬਣਾਵਾਂਗੇ ਫਿਰ, ਕਿਉਂ ਵੀ ਜੀ ਜੇ ਇਦਾਂ ਪਾਉਂਦੇ ਫਿਰ ਪਿੰਨੀਆਂ ਨਹੀਂ ਬਣਦੀਆਂ ਇਹਦੀਆਂ, ਸੋ ਤਾਂ ਕਰਕੇ। ਲਓ ਜੀ, ਸਾਨੂੰ ਕਿਲੋ ਕੁ ਵੇਸਣ ਹੁਣ ਸਾਨੂੰ ਹੋਰ ਭੁੰਨਣਾ ਪੈਣ ਡਿਆ ਵਾ, ਕਿਉਂ ਵੀ ਘਿਓ ਦੀ ਮਾਤਰਾ ਜ਼ਿਆਦੀ ਆ, ਇਸ ਕਰਕੇ ਹੁਣ ਕਿਲੋ ਕੁ ਵੇਸਣ ਭੁੰਨ ਕੇ ਉਹਨੂੰ ਢੱਕਿਆ ਵਾ ਨਾ ਬਾਹਰ, ਇਹ ਨਾ ਮੈਂ ਕੰਮ ਹੋ ਜੇ, ਮਿਹਨਤ ਸਾਰੀ ਜਾਇਆ ਜਾਵੇ।
ਹਾਂਜੀ, ਆਪਣਾ ਖੋਆ ਵੀ ਜ਼ਿਆਦਾ ਖੋਆ
ਤਾਂ ਹੀ ਇਹਨੂੰ ਮੈਂ ਅੰਦਰ ਲੈ ਕੇ ਆਇਆ।
ਜ਼ਿਆਦਾ ਨਹੀਂ ਜ਼ਿਆਦਾ।
ਨਹੀਂ, ਇਹ ਉਸਤਾਦ ਆ ਨਾ, ਇਹਨੇ ਇੱਕ ਗੱਲ ਹੀ ਦੀਪ, ਭਾਂਡੇ ਨੂੰ ਮੂੰਹ ਨਹੀਂ ਲਾਊ, ਭਾਵੇਂ ਇਹਦੇ ਗਾੜੀ ਗਲਾ ਰੱਖ ਦੇ, ਠੀਕ ਆ?
ਸਹੀ ਕਿਹਾ। ਹਮ।
ਤੇ ਜਿੱਦਾਂ ਪੜ੍ਹਿਆ ਲਿਖਿਆ ਤੇਰੇ ਮੂੰਹ ਵੱਲ
ਪੜ੍ਹਿਆ ਲਿਖਿਆ ਬੱਚਾ ਹੈ।
ਮੈਂ ਨਾ ਪੈਲੀ ਵੇਖ ਕੇ ਚੁੰਨੀ ਨਹੀਂ ਲਈ ਮੈਂ।
ਵੇਖਣ ਡਿਆ। ਤੁਸੀਂ ਘੁੰਮੋ ਤੇ ਅਸੀਂ ਬਣਾ ਲਿਆ ਖੋਆ। ਚੈੱਕ ਕਰੋ, ਚੈੱਕ ਕਰੋ, ਇੱਕ ਨੰਬਰ ਦਾ ਮਾਲ, ਇੱਕ ਨੰਬਰ। ਵੇਖੋ, ਚੈੱਕ ਕਰੋ, ਘਿਓ ਵੇਖੋ ਕਿੰਨਾ ਛੱਡਿਆ ਆ।
ਘਿਓ ਬਹੁਤ ਆ।
ਹੁਣ ਇਹਦੇ ਵਿੱਚ ਅਸੀਂ ਇੱਕ ਕਿਲੋ ਵੇਸਣ ਹੋਰ ਪਾਉਣ ਲੱਗੇ ਭੁੰਨ ਕੇ।
ਐਡਰੈਸ ਦੱਸ ਦਿਓ ਨਾਲ।
ਲਓ ਜੀ, ਬਣ ਕੇ ਖੋਆ ਤਿਆਰ ਆ।
ਖਾ ਲਓ ਜੀਜੀ, ਖਾ ਲਓ ਜੀਜੀ।
ਬਾਈ ਚਲੋ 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 ਚਲੋ,
ਮੈਂ ਜਾਣਾ।
ਵੇਖ ਕੇ ਹੁਣ ਮਨਜੀਤ ਕੌਰ ਚਾਹ ਬਣਾ ਤੇ ਗਰਮ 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 ਖਾਣੇ ਨਾਲ।
ਖਾਣੇ ਆ।
ਜੀ ਸਾਡਾ ਖੋਆ ਬਣ ਕੇ ਤਿਆਰ।
ਲਓ ਜੀ
ਉਹਦੀ ਵੀ ਲੈ ਲੈ ਯਾਰ ਵੀਡੀਓ ਉਹਦੀ ਲੈ ਵਿੱਚ।
ਖੋਆ।
ਆ ਜਵਾਨ ਸਭ ਤੋਂ ਅੱਗੇ ਆ।
ਉਹ ਕਹਿੰਦਾ ਮੈਂ ਨਹੀਂ ਹੈਗਾ।
ਤੂੰ ਨਹੀਂ ਗਿਆ ਤੇ ਖੋਆ ਬਣ ਕੇ ਤਿਆਰ ਹੋਣਾ ਹੀ ਰੱਖਣ ਲੱਗੇ ਠੰਡਾ, ਫੇਰ ਬਣਾਉਣੇ ਪਿੰਨੀਆਂ।
ਉਹ ਉਹ ਨਾਲ ਨਾਲ ਹੀ ਤੁਰਨ ਡਿਆ।
ਹੁਣ ਮਨਜੀਤ ਕੌਰ ਚਾਹ ਬਣਾ ਤੇ ਗਰਮਾ ਗਰਮ ਕੌਲੀ ਚ ਪਾ ਕੇ ਤੇ ਖਾਈਏ।
ਆਹ ਵੇਖੋ ਜੀ ਸਾਡਾ ਖੋਆ।
ਅੱਜ ਜੀ ਪਹਿਲੀ ਵਾਰ ਅਸੀਂ ਆਪ ਬਣਾਇਆ ਵਾ, ਉਹਦਾ ਮਾਤਾ ਸ਼੍ਰੀ ਬਣਾਉਂਦੇ ਆ, ਪੁੱਛ ਕੇ ਸਾਰਾ ਕੁਝ ਮਾਤਾ ਕੋਲ ਬਣਾਇਆ, ਪਰ ਮਿਹਨਤ ਅੱਜ ਸਾਡੀ ਪੰਜਾਂ ਛੇਆਂ ਜਣਿਆਂ ਦੀ ਲੱਗ ਗਈ, ਮਾਤਾ ਤੇ ਇਕੱਲੀ ਬਣਾਉਂਦੀ।
ਆਹ ਵੇਖੋ ਜੀ ਇਹਨੂੰ ਵੀ।
ਚਲੋ ਆਓ ਹੁਣ ਵੇਖ ਕਿੱਡਾ ਸੋਹਣਾ ਰੂਪ, ਕਿੱਡਾ ਸੋਹਣਾ ਖੋਏ ਦੇ ਵੇਖ।
ਹਾਂਜੀ।
ਲੈ ਵੀ ਮਿੱਤਰਾ, ਆ ਗਈ ਵਾਰੀ। ਮੈਨੂੰ ਲੱਗਦਾ ਵੀ ਆਪਾਂ ਦੀਪ ਰੁਕਣਾ ਪੈਣਾ ਦਸ ਮਿੰਟ ਹਲੇ, ਜਿੱਦਾਂ ਸਿੱਲੀ ਜੀ ਲੱਗਣ ਡਈ ਹੈ ਮੈਨੂੰ ਹੈ।
ਇਹ ਇਦਾਂ ਨਹੀਂ, ਇਦਾਂ ਨਹੀਂ।
ਇਹ ਸੁਕਾ ਕੇ ਡੱਬੇ 'ਚ ਪਾਵਾਂਗੇ ਨਾ। ਬਾਕੀ ਚੱਲ ਤੂੰ ਸਿਆਣਾ ਵਾ, ਤੂੰ ਸਲਾਹ ਦੇ ਕੋਈ, ਵਿਆਹਿਆ ਹੋਇਆ ਬੰਦਾ ਤੂੰ।
ਆਹੋ, ਤੇਰਾ ਭਰਾ ਵਿਆਹ, ਤੇਰਾ ਵਿਆਹ ਹੋਇਆ ਵਾ।
ਪਿੰਨੀ ਏਡੀ ਕੀ ਬਣਾਉਣੀ ਆ ਦੀਪ ਆਪਾਂ, ਜਿਆਦਾ ਵੱਡੀ ਨਹੀਂ ਬਣਾਉਣੀ। ਇਹ ਮੈਨੂੰ ਲੱਗਦਾ ਇਹ ਜਿਆਦੀ ਮਤਲਬ ਉਹ ਕੀ ਉਹਨੂੰ ਕਹਿੰਦੇ ਆ,
ਇਹ ਸਲਾਹ ਹੀ ਨਹੀਂ ਦਿੰਦਾ, ਪਤਾ ਨਹੀਂ ਕੀ ਗੱਲ ਆ।
ਚੁੱਪ ਹੀ ਹੋਇਆ ਵਾ, ਕੀ ਗੱਲ ਆ?
ਭਰਾ, ਇੰਨੇ ਕੁੜੀਆਂ ਤੇਰਾ ਵਿਆਹ ਕੀਤਾ, ਟੱਪਦੇ ਰਹੇ ਆ ਸਾਰੀ ਰਾਤ ਦਿਨ, ਤੂੰ ਵਿਆਹ ਤੋਂ ਬਾਅਦ ਚੁੱਪ ਹੀ ਹੋ ਗਿਆ।
ਨਹੀਂ ਆ ਖਾ ਕੇ ਵੇਖ, ਸਵਾਦ ਬਣਿਆ ਵਾ। ਉਹਦੀ ਜ਼ਬਾਨ ਵੀ
ਓਏ।
ਮੈਨੂੰ ਲੱਗਦਾ ਵੀ ਉਹ ਡੱਬਾ ਜਿਹੜਾ ਮਨਜੀਤ ਕਹਿਣ ਡਈ ਆ ਨਾ, ਉਹ ਨਿੱਕਾ ਪੈ ਜਾਣਾ ਵਾ।
ਹਾਂ ਹਾਂ।
ਪਿੰਨੀਆਂ ਉਹ ਆ ਪੰਜ ਕਿਲੋ ਦਾ ਤੇ ਪਿੰਨੀਆਂ ਹੋ ਜਾਣੀਆਂ ਵੱਧ।
ਇਹ ਜੰਮ ਜਿੱਦਾਂ ਦਾ ਨਾ ਹੁਣ।
ਇਹ ਜੀ ਜਿਆਦੀ ਵੱਡੀ ਪਿੰਨੀ ਬਣਾਉਣ ਦਾ ਫਾਇਦਾ ਕੋਈ ਨਹੀਂ, ਇਸ ਕਰਕੇ ਜੀ ਮੈਨੂੰ ਪਿੰਨੀ ਪਸੰਦ ਹੈ ਛੋਟੀ ਜੀ।
ਛੋਟੀ ਛੋਟੀ ਵਧੀਆ ਰਹਿੰਦੀ
ਛੋਟੀ ਪਿੰਨੀ is the best ਪਿੰਨੀ। ਇਹ ਆ ਵੇਖੋ ਜੀ, ਏਦਾਂ ਏਦਾਂ। ਇਹ ਤਾਂ ਮੈਨੂੰ ਲੱਗਦਾ ਉਹਨੂੰ ਦੋ ਘੰਟੇ ਲੱਗ ਜਾਣੇ ਆ।
ਇੱਧਰ ਐਕਸਪੀਰੀਅੰਸ ਦੋਵਾਂ ਹੱਥਾਂ
ਦੀਪ ਦੀਪ ਤੇ ਐ ਕਰ, ਦੀਪ ਇਹ ਹਲਵਾਈ ਵਾਲਾ ਸਿਸਟਮ ਹੋਏ, ਤੂੰ ਤਾਂ ਮਿੰਟੋ ਮਿੰਟ ਹੀ ਕਰ
ਲੋ ਦੋਵਾਂ ਹੱਥਾਂ ਨਾਲ ਕਰ ਹਾਂ।
ਹੈ।
ਹੈ।
ਦੋਵਾਂ ਹੱਥਾਂ ਨਾਲ ਕਰ ਸਗੋਂ ਫਿਰ।
ਦੀਪ ਨੇ ਓਏ ਓਏ ਆ ਫਿਲਮਾਂ ਕੋ ਕਰ
ਦੋਵਾਂ ਨਾਲ ਹੁੰਦਾ ਦੋ ਕਰਨੀਆਂ,
ਆ।
ਦੋਵਾਂ ਨਾਲ ਦੋ ਹੋ ਜਾਂਦੀਆਂ।
ਨਹੀਂ ਹਾਵੇ।
ਲਿਆ
ਕਿਉਂ? ਇਹ ਲੱਗਾ ਰਿਹਾ ਬਿੱਲੇ ਨਾਲ।
ਬਿੱਲਾ
ਬਿੱਲੇ ਨੇ ਮੇਰੇ ਕੋਲ ਸਿੱਖਿਆ ਆ ਗਈ।
ਹਾਂ।
ਬਿੱਲਾ। ਇਹ ਹਾਲ ਹੈ ਵੀ। ਤੇ ਧਰਮੀ ਗੱਲ ਆ ਜੀ, ਸਵਾਦ ਬਣਿਆ ਕਿਤੇ ਸੋਹ ਰੱਬ ਦੀ, ਜ਼ਿਆਦਾ ਹੀ ਸਵਾਦ।
ਹਾਂਜੀ।
ਰੂਹ ਖੁਸ਼ੀ ਹੋ ਗਈ ਵੀ ਹਾਂ, ਸਾਡੀ ਮਿਹਨਤ ਜਾਇਆ ਨਹੀਂ ਗਈ। ਆ ਲਓ ਜੀ, ਸਾਡਾ ਖੋਆ ਬਣ ਕੇ ਤਿਆਰ, ਪਿੰਨੀਆਂ ਵੀ ਤਿਆਰ। ਤੇ ਭਰਾਵਾ ਧੰਨਵਾਦ ਤੇਰਾ, ਤੂੰ ਨਾ ਆਉਂਦਾ ਨਾ ਤੇ ਸਾਡਾ ਔਖਾ ਜਾਣਾ ਸੀ ਦੋਵਾਂ ਦਾ, ਹਨਾ?
ਹੈਲਪ ਹੋ ਗਈ ਪੂਰੀ।
ਤੇ ਚਲੋ ਜੀ, ਹੁਣ ਜੀ ਤੁਸੀਂ ਵੀ ਬਣਾਓ ਖੋਆ ਤੇ ਖਾਓ ਖੋਆ।
ਤੇ ਸਾਨੂੰ ਵਿਖਾਓ।
ਤੇ ਹੁਣ ਜੀ ਇਹ ਅਸੀਂ ਪੱਖਾ ਚਲਾਇਆ, ਪਰ ਪੱਖਾ ਹੁਣ ਕਰਤਾ ਬੰਦ, ਤੇ ਅੱਠ ਜਾਣਗੀਆਂ ਸਾਨੂੰ ਵੀ ਸਹੀ ਸਹੀ ਹਾਰਡ ਹੋ ਗਈਆਂ।
ਇਹ ਹੁਣ ਥੋੜੀਆਂ ਥੋੜੀਆਂ ਹਾਰਡ ਹੋ ਗਈਆਂ।
ਘੰਟੇ ਡੇਢ ਘੰਟੇ ਤੱਕ ਅਸੀਂ ਇਹਨਾਂ ਨੂੰ ਡੱਬਿਆਂ 'ਚ ਪਾ ਦੇਣਾ, ਹਨਾ manjit kaur?
ਹਾਂਜੀ।
ਕਰ ਦੇਣਾ ਪੈਕ।
ਤੇ ਕੱਲ ਤੋਂ ਬਲਕੋ ਭੜਕਾਉਣੀਆਂ ਸ਼ੁਰੂ ਕਰ ਦੇਣੀਆਂ।
ਤੇ
ਬਹੁਤ ਯੋਗਦਾਨ ਪਾਇਆ ਮੈਂ ਵਿੱਚ, ਖੋਆ ਬਣਾ ਕੇ ਛੱਡਿਆ।
ਯੋਗਦਾਨ ਤੇ ਬਹੁਤ ਪੈ ਗਿਆ ਜੀ।
ਮੈਂ ਖੋਆ ਬਣਾ ਕੇ ਛੱਡਿਆ, ਪਹਿਲਾਂ ਮੈਂ ਕੜਾਹੀ 'ਚ, ਫਿਰ ਮੈਂ ਮੁੜ ਕੇ ਸਾਰਾ ਕੁਝ ਚੀਜ਼ਾਂ ਕੀਤੀਆਂ, ਫਿਰ ਮਿਕਸ ਤੁਸੀਂ ਕੀਤਾ, ਮੈਂ ਨਾਲ ਨਾਲ ਸਾਰਾ ਕੁਝ ਕਰਕੇ ਦਿੱਤਾ, ਨਾਲੇ ਘਰ ਦਾ ਕੰਮ ਵੀ ਕੀਤਾ।
ਹੂੰ ਹੂੰ
ਫਿਰ ਜਿੰਦਾਬਾਦ ਜਿੰਦਾਬਾਦ ਹੋ ਗਿਆ।
ਜਿੰਦਾਬਾਦ ਹੋ ਗਿਆ। ਚਲੋ ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ
ਪਰ
ਸਤਿ ਸ੍ਰੀ
ਤੁਸੀਂ ਬਣਾਓ ਤੇ ਤੁਸੀਂ ਵੀ
ਬਣੀਆਂ ਬਹੁਤ
ਅਕਾਲ ਜੀ
ਖਾਓ।
ਟੇਸਟ ਜੀ।
ਸਾਰਿਆਂ ਨੂੰ।
ਹੈ
ਸਤਿ ਸ਼੍ਰੀ ਅਕਾਲ। ਮੈਂ ਬਣੀਆਂ ਬਹੁਤ ਟੇਸਟ ਜੀ।
ਬਣਿਆ ਤੇ ਬਹੁਤ ਟੇਸਟ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਖਾ ਕੇ ਦੱਸਾਂਗੇ।